ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਏ ਹਾਂ ਡੇਰਾ ਬਾਬਾ ਨਾਨਕ ਦੇ ਇੱਕ ਪਿੰਡ, ਜੋ ਤਹਿਸੀਲ ਡੇਰਾ ਬਾਬਾ ਨਾਨਕ ਵਿੱਚ ਹੈ। ਉਸ ਪਿੰਡ ਦਾ ਨਾਂ ਹੈ ਨਿੱਕੀ ਨਿਕੋਸਰਾਂ ਤੇ ਤੁਹਾਨੂੰ ਅਸੀਂ ਵਿਖਾਇਆ ਕਿ ਕਿਸ ਤਰ੍ਹਾਂ ਇੱਥੇ ਖੇਤਾਂ ਦੇ ਵਿੱਚ ਬੜੀ ਹਰਿਆਵਲ ਜਿਹੀ ਵਿਖਦੀ ਪਈ ਹੈ। ਇੱਥੇ ਤੇ ਹੜ੍ਹਾਂ ਦਾ ਕਹਿਰ ਆਇਆ ਸੀ ਤੇ ਫਿਰ ਹਰਿਆਵਲ ਕਾਹਦੀ? ਤੇ ਚਲੋ ਪਤਾ ਕਰੀਏ ਕਿ ਅਸਲ ਵਿੱਚ ਇਹ ਹਰਿਆਵਲ ਹੈ ਕੀ, ਕੀ ਇੱਥੇ ਮੁੜ ਆਬਾਦੀ ਹੋ ਗਈ ਹੈ, ਕਿ ਦੁਬਾਰਾ ਫਸਲਾਂ ਉਗਾਈਆਂ ਨੇ ਇੰਨੀ ਤਬਾਹੀ ਦੇ ਬਾਅਦ। ਤੇ ਅਸੀਂ ਫਿਰ ਇੱਥੇ ਜਿਹੜੇ ਸੇਵਾਦਾਰ ਨੇ ਸਰਦਾਰ ਜਤਿੰਦਰ ਸਿੰਘ ਜੀ ਤੇ ਜਿਹੜੇ ਇੱਥੇ ਦੇ ਲੋਕਲ ਜਿਹੜੇ ਕਿਰਸਾਨੀ ਕਰਦੇ ਨੇ ਸਰਦਾਰ ਜਗਜੀਤ ਸਿੰਘ ਜੀ, ਤੇ ਇਹਨਾਂ ਨਾਲ ਆਪਾਂ ਥੋੜ੍ਹਾ ਜਾਣਨਾ ਚਾਹਾਂਗੇ ਕਿ ਅਸਲ ਵਿੱਚ ਇਹ ਜਿਹੜੀ ਗ੍ਰੀਨਰੀ ਵਿਖਦੀ ਪਈ ਹੈ, ਕਿਧਰੇ ਇਹ ਕੋਈ ਇਲੂਜਨ ਤੇ ਨਹੀਂ ਜਾਂ ਇਹ ਹਕੀਕਤ ਹੈ। ਚਲੋ ਆਓ ਪਤਾ ਕਰਦੇ ਹਾਂ ਤੇ ਤੁਹਾਨੂੰ ਪਤਾ ਵੀ ਚੱਲੇ ਕਿ ਖੇਤੀ ਹੁੰਦੀ ਕੀ ਹੈਗੀ ਹੈ ਤੇ ਇੱਕ ਜਿਹੜੀ ਮੌਸਮੀ ਮਾਰ ਹੈ ਉਹ ਖੇਤੀ ਤੇ ਕੀ ਅਸਰ ਕਰਦੀ ਹੈ ਤੇ ਵਿਖਦਾ ਕੀ ਹੈ ਤੇ ਹੁੰਦਾ ਕੀ ਹੈ। ਆਓ ਵੇਖੀਏ।
ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ।
ਤਰ੍ਹਾਂ ਆਪਾਂ ਗੁਰਬਾਣੀ ਚ ਪੜ੍ਹਦੇ ਨਾ, ਸੁਣਦੇ ਆ ਆਸਾ ਜੀ ਦੀ ਵਾਰ ਦੇ ਅੰਦਰ, ਫਲੀ ਹੈ ਫੁੱਲੀ ਹੈ ਬੱਪੜੇ ਭੀ ਤਨ ਵਿੱਚ ਸੁਆਹ।
ਹਾਂ ਹਾਂ
ਇਹ ਵੇਖਣ ਨੂੰ ਫਸਲ ਸਾਰੀ ਆਪਾਂ ਨੂੰ ਲੱਗਦੀ ਕਿ ਹਰੀ ਹੈ, ਠੀਕ ਹੈ, ਪਰ ਇਹ ਤੁਸੀਂ ਦੇਖ ਰਹੇ ਹੋ ਆਪਾਂ ਨਾਲ ਇਹਦੇ ਨਾਲੋਂ ਤੋੜਿਆ ਹੋਇਆ ਹੈ।
ਹਾਂ ਹਾਂ
ਇਹ ਵੇਖੋ, ਇਸ ਤਰ੍ਹਾਂ ਸੁਆਹ ਹੈ ਨਾ, ਬਿਲਕੁਲ ਵਿੱਚ ਕੁਝ ਨਹੀਂ ਹੈ ਇਹਦੇ ਆਸ ਬੀਜ ਦੇ ਅੰਦਰ ਨਾ, ਬਿਲਕੁਲ ਐ ਸੜ ਗਿਆ ਹੈ, ਇਹ ਸਵਾਹ ਵਾਂਗੂ ਹੋ ਗਿਆ ਹੈ ਨਾ।
ਹੂੰ ਹੂੰ ਹੂੰ
ਇਹ ਜਿਸ ਤਰ੍ਹਾਂ ਮਹਾਰਾਜ ਨੇ ਗੁਰਬਾਣੀ ਦੇ ਅੰਦਰ ਫਰਮਾਇਆ ਹੈ, ਇਹ ਇਵੇਂ ਉਵੇਂ ਹੀ ਵੇਖਣ ਨੂੰ ਸਾਨੂੰ ਹਰੀ ਭਰੀ ਲੱਗ ਰਹੀ ਹੈ, ਪਰ ਇਹਦੇ ਵਿੱਚ ਕੁਝ ਨਹੀਂ ਹੈ, ਕੁਝ ਨਹੀਂ ਬਚਿਆ ਨਹੀਂ ਇਹਦੇ ਵਿੱਚੋਂ।
ਕੁਝ ਨਹੀਂ ਬਚਿਆ।
ਵੇਖਣ ਨੂੰ ਲੱਗਦਾ ਕਿ ਬੜੀ ਸੋਹਣੀ ਹੈ। ਦੂਸਰੀ ਇਹਨੂੰ ਬਿਮਾਰੀ ਇਹ ਲੱਗੀ ਹੈ ਇਹ ਫਸਲ ਨੂੰ, ਇਹ ਵੇਖੋ, ਇਹਨੂੰ ਹਲਦੀ ਕਹਿ ਦਿੰਦੇ ਅਸੀਂ ਪੰਜਾਬ ਦੇ ਵਿੱਚ, ਇਹਨੂੰ ਹਲਦੀ ਕਹਿ ਦਿੰਦੇ।
ਹਾਂ ਹਾਂ, ਇਹ ਹੈ ਕੀ?
ਇਹ ਇੱਕ ਪ੍ਰਕਾਰ ਦਾ ਕੀੜਾ ਹੈ, ਕੀੜਾ ਲੱਗ ਜਾਂਦਾ ਇਹਨੂੰ।
ਅੱਛਾ, ਹਾਂ, ਤੇ ਇਹ ਵੀ ਹੜ੍ਹਾਂ ਕਾਰਨ ਹੀ?
ਤੇ ਉਹਦੇ ਤੋਂ ਇਹ ਜੀ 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 ਇਹ ਜਦੋਂ ਇਹ ਹੜ੍ਹਾਂ ਦੇ ਕਾਰਨ ਜ਼ਿਆਦਾ ਬਾਰਿਸ਼ ਹੋ ਗਈ ਤੇ ਉਹਦੇ ਕਾਰਨ ਹੈ।
ਹਾਂ,
ਇਹ ਵੀ ਤੁਸੀਂ ਵੇਖ ਸਕਦੇ ਹੋ, ਸਾਰੀ ਫਸਲ ਜਿਹੜੀ ਹੈ ਉਹ ਖਰਾਬ ਹੋ ਗਈ, ਖਤਮ ਹੋ ਗਈ ਹੈ।
ਖਤਮ ਹੈ।
ਮੈਂ ਇਹਦੇ ਵਿੱਚੋਂ ਇੱਕ ਤੁਹਾਨੂੰ ਮੈਂ ਬੀਜ ਹੋਰ ਤੋੜ ਕੇ ਦਿਖਾਣਾ।
ਹਾਂ,
ਜਿਸ ਤਰ੍ਹਾਂ ਤੁਸੀਂ ਇਹ ਦੇਖ ਰਹੇ ਸੀ,
ਹੂੰ
ਅਸਲ ਦੇ ਵਿੱਚ ਆਹ ਜਿਹੜੇ ਪੱਕੇ ਹੋਏ ਬੀਜ ਨੇ ਇਹ ਵਾਲੇ, ਇਹ ਇਹਦਾ ਇਹ ਫਸਲ ਹੈ।
ਹਾਂ ਹਾਂ
ਇਹ ਜਿਹੜੀ ਹੈ, ਇਹ ਵੀ ਕੋਈ ਆਸ ਨਹੀਂ ਕਰਦੇ ਕਿ ਆਪਾਂ ਇਹਦੇ ਵਿੱਚ ਕੁਝ ਨਿਕਲੇਗਾ।
ਇਹ ਫੋਕੀ ਹੈ?
ਨਹੀਂ, ਇਹਦੇ ਵਿੱਚ ਬੀਜ ਹੈਗੇ ਨੇ ਇਸ ਦੇ ਵਿੱਚ ਜਿਹੜਾ ਪੱਕਿਆ ਹੋਇਆ, ਜਿਹੜਾ ਆ ਗ੍ਰੀਨ ਗ੍ਰੀਨ ਹੈ, ਇਹਦੇ ਵਿੱਚ ਕੋਈ ਜਿਹੜਾ ਬੀਜ ਨਹੀਂ ਪਿਆ ਇਹਦੇ ਵਿੱਚ ਕੁਝ।
ਹਾਂ ਹਾਂ ਹਾਂ, ਇਹਦੇ ਬੀਜ ਹੀ ਨਹੀਂ ਹੈਗਾ।
ਹਾਂਜੀ, ਇਹ ਵਿੱਚ ਚਾਵਲ ਨਹੀਂ ਹੈ, ਚਾਵਲ ਇਹ ਪੱਕੇ ਦੇ ਵਿੱਚ ਨੇ।
ਹਾਂ ਹਾਂ,
ਇਹਦੇ ਵਿੱਚੋਂ ਮਾਰਿਆ ਕਿ ਜੇ ਇਹਦਾ ਇਹ ਤਕਰੀਬਨ ਕੋਈ 1.5 ਕਿੱਲਾ ਹੋਣਾ ਆ, ਜਿਹੜਾ ਅਸੀਂ ਇਸ ਖਾਤੇ ਦੇ ਖਲੋਤੇ ਹਾਂ, 1.5 ਕਿੱਲਾ ਹੋਣਾ।
ਇਹ ਕਿੰਨਾ ਕਿੰਨਾ ਏਰੀਆ? ਹਾਂ ਹਾਂ,
ਤੇ 1.5 ਕਿੱਲੇ ਦੇ ਵਿੱਚੋਂ ਇਹ ਲੱਗਦਾ ਕਿ ਸਿਰਫ 4 ਜਾਂ 5% ਝਾੜ ਨਿਕਲੇਗਾ, 4-5%।
ਬਾਕੀ ਸਾਰਾ ਗਾਰਬੇਜ।
ਸਾਰਾ ਹੀ ਇਹ ਵੈਸੇ ਹੀ ਆ। ਹਾਂਜੀ, ਇਹ ਸਾਰੀ ਵੇਸਟ ਹੀ ਹੈ। ਜਿਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਇਹ ਇੱਕ ਜਦੋਂ ਵੱਜ ਜਾਂਦਾ ਨਾ, ਫੋਕਸ ਵੱਜ ਜਾਂਦਾ, ਇਹਨੂੰ ਪਰਾਲੀ ਕਹਿੰਦੇ ਆਪਾਂ, ਇਹਨੂੰ ਨਾੜ ਕਹਿ ਦਈਦਾ।
ਹਾਂ ਹਾਂਜੀ ਹਾਂਜੀ,
ਤੇ ਇਹ ਪਰਾਲੀ ਵੀ ਕਿਸੇ ਕੰਮ ਨਹੀਂ ਆ ਸਕਦੀ, ਕਿਉਂਕਿ ਇਹਦੇ ਤੇ ਬਿਮਾਰੀਆਂ ਲੱਗੀਆਂ ਹੋਈਆਂ ਨੇ, ਕੀੜਾ ਪਿਆ ਹੋਇਆ ਹੈ। ਇਹ ਡੰਗਰ ਵੀ ਖਾਣਗੇ ਤੇ ਉਹ ਬਿਮਾਰ ਹੋ ਜਾਣਗੇ।
ਕਿਰਪਾ ਕਰੋ ਦੀਨ ਕੇ ਦਾਤੇ, ਕਿਰਪਾ ਕਰੋ, ਕਿਰਪਾ ਕਰੋ।
ਤੇ ਇਹ ਤਕਰੀਬਨ ਆਸੇ-ਪਾਸੇ ਜਿੰਨੀਆਂ ਵੀ ਆਪਾਂ ਫਸਲਾਂ ਦੇਖ ਰਹੇ ਇੱਧਰ ਵੀ, ਇਹ ਵੇਖਣ ਨੂੰ ਸਾਰੀਆਂ ਲੱਗਦੀਆਂ ਕਿ ਜਿਸ ਤਰ੍ਹਾਂ ਹਰੀਆਂ ਭਰੀਆਂ ਨੇ।
ਹਾਂ ਹੂੰ
ਇਹ ਇਹਨਾਂ ਨਾਲ ਪਾਣੀ ਇਹਦੇ ਪੂਰਾ ਦੇ ਉੱਪਰੋਂ ਦੀ ਪਾਣੀ ਲੰਘਿਆ ਆ ਪੂਰਾ।
ਹਾਂ
ਜੇ ਅਸੀਂ ਮੈਂ ਇਸ ਦੇ ਇਹਦੇ ਹਿਸਾਬ ਨਾਲ ਲਾਵਾਂ ਤੇ ਪਾਣੀ ਇੱਥੋਂ ਤੀਕਰ ਲੰਘਿਆ ਆ, ਇੰਨਾ ਇੰਨਾ ਪਾਣੀ, ਇੰਨਾ ਇੰਨਾ ਪਾਣੀ ਇਹਦੇ ਵਿੱਚ ਆਇਆ ਹੋਇਆ।
ਹੂੰ ਹੂੰ
ਤੇ ਤਕਰੀਬਨ ਇਹਨਾਂ ਫਸਲਾਂ ਦੇ ਵਿੱਚ 4-4 5-5 ਦਿਨ ਪਾਣੀ ਇਦਾਂ ਖਲੋਤਾ ਰਿਹਾ ਸੀ। ਇਹ ਜਿਹੜੀ ਉੱਪਰ ਉਹ ਆਪਾਂ ਨੂੰ ਦਿਖ ਰਹੀ ਦੀਵਾਰ ਦਿਖ ਰਹੀ ਨਾ, ਇਹਦੇ ਉੱਪਰ ਦੀ ਪਾਣੀ ਟੱਪਿਆ ਆ, ਇਹਦੇ ਉੱਪਰ ਦੀ ਇੰਨਾ ਜ਼ਿਆਦਾ ਪਾਣੀ ਸੀ ਇੱਥੇ।
ਹੂੰ ਓਹੋ।
ਹਾਲਾਂਕਿ ਇਹ ਦਰਿਆ ਦੇ ਕੋਲੋਂ ਤਕਰੀਬਨ ਕੋਈ 12 ਕਿਲੋਮੀਟਰ ਦੂਰ ਹੈ, ਰਾਵੀ ਦਰਿਆ ਦੇ ਕੋਲੋਂ 12 ਕਿਲੋਮੀਟਰ ਦੂਰ ਹੈ, ਪਰ ਤਾਂ ਵੀ ਪਾਣੀ ਨੇ ਇੰਨੀ ਮਾਰ ਕੀਤੀ ਹੋਈ ਹੈ।
ਹੂੰ ਗੱਲ ਆਪਾਂ ਕਰੀਏ ਸਰਕਾਰੀ ਮੁਆਵਜ਼ੇ ਦੀ, ਤੇ ਉਹ ਤੇ ਫਿਰ ਸਰਕਾਰ ਕੋਸ਼ਿਸ਼ ਕਰ ਹੀ ਰਹੀ ਹੈ,
ਜੀ ਜੀ, ਨਹੀਂ ਜੀ, ਕੋਸ਼ਿਸ਼ ਕਰ ਰਹੀ ਹੈ, ਪਰ ਜਿਹੜਾ ਮੁਆਵਜ਼ਾ ਇਹ ਕਿਸਾਨ ਨੂੰ ਮਿਲਣਾ ਹੈ ਉਹ ਵੀ ਪੂਰੀ ਪੜਤਾਲ ਇੱਥੇ ਸਰਪੰਚ ਵੀ ਆਉਣਗੇ, ਪਟਵਾਰੀ ਆਵੇਗਾ, ਐਸਡੀਐਮ।
ਹਜੇ ਸ਼ੁਰੂ ਨਹੀਂ ਹੋਇਆ ਸਰਵੇ ਵਗੈਰਾ, ਉਹ ਸਰਕਾਰੀ ਸਰਵੇ?
ਨਹੀਂ ਜੀ, ਉਹ ਹਾਲੇ ਸ਼ੁਰੂ ਨਹੀਂ ਹੋਇਆ ਜੀ।
ਅੱਛਾ ਜੀ।
ਜਦੋਂ ਵੀ ਹੋਵੇਗਾ ਇਹਦੇ ਵਿੱਚੋਂ ਕਿਸਾਨਾਂ ਨੂੰ ਕੁਝ ਵੀ ਨਹੀਂ ਮਿਲਣਾ, ਕਿਉਂਕਿ ਲਗਭਗ ਇਹਦੀ ਜਿਹੜੀ ਲਾਗਤ ਹੈ ਉਹ 30-35 ਹਜ਼ਾਰ ਰੁਪਈਆ ਲੱਗ ਜਾਂਦੀ ਫਸਲ ਦੇ ਉੱਤੇ।
ਹੂੰ
ਅੱਧੇ ਲੱਗਦੇ ਤੇ ਅੱਧੇ ਬਚਦੇ ਨੇ।
ਇਹ ਇੰਨੀ ਸਾਰੀ ਫਸਲ ਦੀ ਜਿਹੜੀ ਲਾਗਤ ਹੈ 30-35 ਹਜ਼ਾਰ ਹੈ ਕਿੱਲੇ ਦੀ, ਤੇ ਆਊਟਪੁੱਟ ਕਿੰਨਾ ਹੁੰਦਾ ਹੈ?
ਇਹ ਕਿੱਲੇ ਦੀ ਇੱਕ ਦੀ ਲਾਗਤ ਲੱਗ ਜਾਂਦੀ। ਹਾਂਜੀ ਹਾਂਜੀ। ਆਊਟਪੁੱਟ ਇਹਦਾ 50-50 ਆ ਕਿ ਇਹਦਾ ਇਹ ਬਚਣਗੇ, ਅੱਧੇ ਬਚਣਗੇ ਤੇ ਅੱਧੇ ਲੱਗ ਜਾਣੇ ਉੱਪਰ।
ਓਹੋ।
ਜੇ ਮੰਨ ਲਓ ਕਿ ਇਹਦੇ ਆਪਾਂ 30-35 ਹਜ਼ਾਰ ਰੁਪਇਆ ਖਰਚਾ ਆ ਤੇ ਕੋਈ 60, 65, 70 ਦੇ ਲਗਭਗ ਇਹਦੀ ਕਮਾਈ ਹੋ ਸਕਦੀ ਹੈ।
ਹੂੰ ਉਹ ਵੀ ਪੂਰੇ ਦੇ ਪੂਰੇ ਸੀਜ਼ਨ ਦੇ ਵਿੱਚ।
ਪਰ ਜੀ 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 ਜੀ,
ਔਰ ਆਪਾਂ ਗੱਲ ਕਰ ਰਹੇ ਹੈਗੇ ਆ 1.5 ਕਿੱਲੇ ਜ਼ਮੀਨ ਦੀ।
ਇਹ 1.5 ਕਿੱਲਾ ਜ਼ਮੀਨ ਦਾ ਲਗਭਗ।
1.5 ਕਿੱਲਾ ਜ਼ਮੀਨ ਦੇ ਵਿੱਚ 35,000 ਰੁਪਇਆ ਤਕਰੀਬਨ ਲਾਗਤ ਆਈ।
ਜੀ ਜੀ ਹਾਂਜੀ।
ਉਸ ਦੀ ਕਮਾਈ ਜਿਹੜੀ ਪੂਰੇ ਸੀਜ਼ਨ ਦੇ ਵਿੱਚੋਂ ਨਿਕਲਣੀ ਹੈ, ਉਹ 70,000 ਨਿਕਲਣੀ ਹੈ।
ਜੀ, ਜੀ।
ਔਰ ਉਸ ਵਿੱਚ ਤੁਸੀਂ ਦੱਸ ਰਹੇ ਹੋ ਕਿ ਜਿਹੜਾ 5-10% ਕਿੰਨਾ ਹੈਗਾ, ਕਿੰਨਾ ਬਚਿਆ ਹੋਣਾ ਇਹਦੇ ਵਿੱਚ?
ਇਹਦੇ ਵਿੱਚੋਂ ਸਿਰਫ ਕੋਈ 4-5% ਆ, 4-5%।
4-5%।
ਉਹਦਾ ਵੀ ਸਹੀ ਮੁੱਲ ਜੇ ਮੰਡੀ ਦੇ ਵਿੱਚ ਆਪਾਂ ਖੜੀਏ ਇਹਨੂੰ ਤਾਂ ਪੂਰਾ ਸਹੀ ਮੁੱਲ ਨਹੀਂ ਮਿਲੇਗਾ ਇਹਨੂੰ, ਕਿਉਂਕਿ ਆਮ ਫਸਲ ਜਿਹੜੀ ਕੁਦਰਤੀ ਉੱਦਾਂ ਤਿਆਰ ਹੋਣੀ ਹੈ ਉਹ ਗੱਲ ਵੱਖਰੀ ਹੈ, ਪਰ ਇਹ ਹੈ ਕਿ ਇਹਦੇ ਵਿੱਚ ਜਿਹੜਾ ਵਾ ਉਹ ਓਨਾ ਰੇਟ ਵੀ ਨਹੀਂ ਮਿਲਣਾ ਇਹਦਾ।
ਹੂੰ ਹੂੰ
ਇਹ ਇੱਕ ਹਿਸਾਬ ਨਾਲ ਇਹ ਫਸਲਾਂ ਖਰਾਬ ਨੇ, ਬਿਲਕੁਲ ਖਰਾਬ ਨੇ।
ਖਰਾਬ।
ਜੋ ਇੱਛੋ ਸੋਈ ਫਲ ਪਾਓ।
ਹੁਣ ਸ਼ੁਰੂ ਤੋਂ ਖਰਚਾ ਹੀ ਖਰਚਾ ਜੇ, ਕਣਕ ਵੀ ਕਈਆਂ ਨੀਵੇਂ ਥਾਵਾਂ ਤੇ ਕਣਕ ਵੀ ਨਹੀਂ ਬੀਜੀ ਜਾਣੀ, ਪਾਣੀ ਅਜੇ ਖਲੋਤੇ ਨੇ, ਥੱਲੇ ਵੱਤਰ ਹੀ ਨਹੀਂ ਆਉਣਾ।
ਅੱਛਾ ਅੱਛਾ।
ਹਾਂਜੀ, ਇਹ ਕਰਕੇ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਜੀ, ਥੋੜ੍ਹਾ ਨਹੀਂ ਹੈਗਾ ਜੀ ਕਿਸਾਨ ਦਾ। ਤਾਂ ਆਹ ਹੁਣ ਜਿੰਨਾ ਉਹ ਖਰਚਾ ਕਰੂਗਾ ਫੇਰ ਪਰਾਲ ਨੂੰ ਕਿਸੇ ਪਾਸੇ ਲਾਊਗਾ, ਤਵੀਆਂ ਫੇਰਾਂਗੇ, ਰੂਟਾਵੇਟਰ ਫੇਰਾਂਗੇ, ਉਹ ਵੀ 5-6-7 ਹਜ਼ਾਰ ਦਾ ਖਰਚਾ ਉਹ ਹੋ ਜਾਣਾ।
ਕਿਰਪਾ ਕਰੋ ਦੀਨ ਕੇ ਦਾਤੇ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਮੇਰਾ ਗੁਣ ਆਪ ਗੁਣ ਨਾ ਵਿਚਾਰ।
ਕਿਸਾਨੀ ਅੰਦੋਲਨ ਵੇਲੇ ਇੱਕ ਬੜਾ ਵੱਡਾ ਪ੍ਰੋਪਗੈਂਡਾ ਰਚਿਆ ਗਿਆ ਕਿ ਪੰਜਾਬ ਕੇ ਕਿਸਾਨ ਤੋਂ ਅਮੀਰ ਕਿਸਾਨ ਹੈ। ਇਸ ਪ੍ਰੋਪਗੈਂਡੇ ਦਾ ਸਹਾਰਾ ਲੈ ਕੇ ਯਤਨ ਇਹ ਸੀ ਕਿ ਇਸ ਅੰਦੋਲਨ ਨੂੰ ਰੱਦ ਕੀਤਾ ਜਾਏ। ਖੈਰ, ਸੱਚਾਈ ਜੋ ਹੈ ਉਹ ਛੁਪ ਨਹੀਂ ਸਕਦੀ। ਪੰਜਾਬ ਦੇ ਵਿੱਚ ਬਹੁਤ ਵੱਡੀ ਕਿਸਾਨ ਦੀ ਜਿਹੜੀ ਆਬਾਦੀ ਹੈ, ਉਹਦੇ ਕੋਲੋਂ 5 ਏਕੜ ਨਾਲੋਂ ਘੱਟ ਜ਼ਮੀਨ ਹੈ। ਔਰ ਹੁਣੇ ਤੁਸੀਂ ਸੁਣਿਆ ਸਰਦਾਰ ਜਤਿੰਦਰ ਸਿੰਘ ਜੀ ਨੂੰ ਤੇ ਜਿਹੜੇ ਕਿਸਾਨ ਭਾਈ ਨੇ ਸਰਦਾਰ ਜਗਜੀਤ ਸਿੰਘ ਜੀ ਨੂੰ, ਉਹਨਾਂ ਨੇ ਦੱਸਿਆ ਕਿ ਉਹ ਜਿਹੜੀ 1.5 ਕਿੱਲੇ ਦੀ ਜਿਹੜੀ ਜ਼ਮੀਨ ਹੈ ਉਸ ਵਿੱਚ ਕਿਤਨੀ ਫਸਲ ਉੱਗ ਸਕਦੀ ਹੈ, ਉਸ ਵਿੱਚ ਕਿਤਨੀ ਲਾਗਤ ਹੈ, ਕੀ ਮੁਨਾਫਾ ਹੋਣਾ ਸੀ, ਮੁਨਾਫਾ ਹੋਣਾ ਵੀ ਸੀ ਕਿ ਨਹੀਂ ਹੋਣਾ ਸੀ, ਤੇ ਹੁਣ ਜੋ ਤੁਸੀਂ ਵੇਖਿਆ ਹੜ੍ਹਾਂ ਦੇ ਬਾਅਦ ਉਸ ਦਾ ਕੀ ਹਸ਼ਰ ਹੋਇਆ ਹੈ ਉਸ ਫਸਲ ਦਾ। ਹੁਣ ਤੁਹਾਨੂੰ ਅਸੀਂ ਇੱਕ ਹੋਰ ਦ੍ਰਿਸ਼ ਵਿਖਾਉਂਦੇ ਹਾਂ। ਇਹ ਹੈ ਜਗਰੂਪ ਕੌਰ ਹੋਰਾਂ ਦਾ ਘਰ।
ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ। ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ।
ਜਿਹੜੇ ਬੀਬੀ ਨੇ, ਇਹ ਫਾਰਮ ਲੇਬਰਰ ਨੇ, ਇਹਨਾਂ ਦਾ ਪਰਿਵਾਰ ਹੈ। ਇਹ ਸਰਦਾਰ ਜਗਜੀਤ ਸਿੰਘ ਜਿਹੜੇ ਕਿਸਾਨ ਸੀ, ਉਹਨਾਂ ਦੀ ਰਿਸ਼ਤੇਦਾਰੀ ਵਿੱਚ ਨੇ ਔਰ ਆਪ ਇਹ ਫਾਰਮ ਲੇਬਰਰ ਨੇ। ਇਹ ਕਿਸ ਤਰ੍ਹਾਂ ਰਹਿ ਰਹੇ ਨੇ, ਇਹ ਤੁਸੀਂ ਹੁਣ ਵੇਖੋ। ਕਿਸ ਤਰ੍ਹਾਂ ਇਹਨਾਂ ਦਾ ਘਰ ਸੀ, ਉਹ ਹੜ੍ਹਾਂ ਵਿੱਚ ਤਬਾਹ ਹੋਇਆ। ਛੋਟੀ ਜਿਹੀ ਕੁੱਲੀ ਹੈਗੀ ਹੈ, ਛੋਟਾ ਜਿਹਾ ਮਕਾਨ ਹੈਗਾ ਬਣਿਆ ਹੋਇਆ, ਜਿਹਨੂੰ ਅਸੀਂ ਮਕਾਨ ਵੀ ਨਹੀਂ ਆਖ ਸਕਦੇ, ਤੇ ਉਹ ਕਿਸ ਤਰ੍ਹਾਂ ਤਬਾਹ ਹੋਇਆ ਔਰ ਉਹਨਾਂ ਦਾ ਜੀਵਨ ਪਹਿਲੇ ਨਾਲੋਂ ਪਹਿਲੇ ਪਹਿਲੇ ਬਦ ਸੀ ਤੇ ਹੁਣ ਬਦਤਰ ਲਾਈਫ ਵਿੱਚ ਆਇਆ ਹੈ। ਇਹ ਸੱਚਾਈ ਹੈ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਇਹਨਾਂ ਦਾ ਜੀਵਨ ਵੇਖੀਏ ਔਰ ਸੋਚੀਏ ਕਿ ਪੰਜਾਬ ਨੂੰ ਕਿਤਨੀ ਵੱਡੀ ਜ਼ਰੂਰਤ ਹੈ ਰੀਬਿਲਡਿੰਗ ਦੀ, ਖਾਸ ਕਰਕੇ ਕਿਰਸਾਨੀ ਦੇ ਖੇਤਰ ਦੇ ਵਿੱਚ।
ਤੁਰ ਕਰਤੇ ਹਮ ਤੈਸੀ ਕਿਰਤ ਕਮਾਈ।
ਇੱਥੋਂ ਕਿਉਂਕਿ ਸਿੱਧਾ ਇਹ ਜਿਹੜਾ ਸੜਕ ਆ, ਰੋਡ ਦੇ ਤੋਂ ਪਾਣੀ ਇੱਧਰ ਨੂੰ ਕ੍ਰਾਸ ਹੋਇਆ ਤੇ ਇੱਧਰ ਘਰ ਦੇ ਵਿੱਚ ਇਹ ਪਾਣੀ ਦੀ ਮਾਰ ਪਈ ਹੈ। ਇਹ ਹਾਲਤ ਤੁਸੀਂ ਉੱਪਰ ਤੋਂ ਬਾਹਰ ਤੋਂ ਦੇਖ ਸਕਦੇ ਜੇ, ਉੱਪਰ ਬਾਲੇ ਪਏ ਹੋਏ ਨੇ, ਬਾਲੇ ਨੇ ਉੱਪਰ ਜਿਹੜੀ ਮਿੱਟੀ ਪਈ, ਛੱਤ ਬਾਲੇ ਉੱਦਾਂ ਨੇ। ਤੇ ਲਗਾਤਾਰ ਬਾਰਿਸ਼ਾਂ ਵੀ 2.5 ਮਹੀਨੇ ਲਗਾਤਾਰ ਬਾਰਿਸ਼ਾਂ ਹੋਈਆਂ ਨੇ ਇੱਥੇ, ਉਹਦਾ ਕਾਰਨ ਬਹੁਤ ਜਿਹੜੀ ਘਰ ਦੀ ਹਾਲਤ ਮੰਦੀ ਹੋ ਗਈ। ਮੈਂ ਅੰਦਰੋਂ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਇਸ ਘਰ ਦੇ ਵਿੱਚ ਕੀ ਕੀ ਨੁਕਸਾਨ ਹੋਇਆ। ਬੈਕ ਤੇ ਨਾ ਇਹ ਜ਼ਮੀਨ ਹੈ ਤੇ ਜਦੋਂ ਪਾਣੀ ਜ਼ਿਆਦਾ ਆਇਆ ਵਾ ਤੇ ਇਹਦੇ ਵਿੱਚ ਕੰਧ ਨਾਲ ਨਾਲ ਤੇੜ ਪੈ ਗਈ ਹੈ। ਇਹ ਜਿਹੜਾ ਤੁਸੀਂ ਉੱਪਰ ਬਾਲੇ ਦੇਖ ਰਹੇ ਜੇ, ਇਹ ਜਿਹੜੀਆਂ ਬੱਲੀਆਂ ਸਾਈਡ ਤੇ ਪਈਆਂ, ਇਹਦੇ ਥੱਲੇ ਸਪੋਰਟ ਥੱਲੇ ਦਿੱਤੀਆਂ ਹੋਈਆਂ ਸੀ, ਇਹਨਾਂ ਗਾਡਰਾਂ ਦੇ ਥੱਲੇ ਇਹ ਬੱਲੀਆਂ ਦਿੱਤੀਆਂ ਹੋਈਆਂ ਸੀ, ਉਹ ਹੁਣ ਕੱਢ ਦਿੱਤੀਆਂ ਨੇ। ਕੋਈ ਵੀ ਪਰਿਵਾਰ ਦਾ ਜੀ ਹੈ, ਇਹ ਇੱਥੇ ਅੰਦਰ ਸੌਂਦਾ ਨਹੀਂ ਹੈ, ਬਾਹਰ ਸੌਂਦੇ ਨੇ। ਕਿਉਂ? ਕਿਉਂਕਿ ਇਹਦੀ ਹਾਲਤ ਜਿਹੜੀ ਹੈ ਉਹ ਤੁਸੀਂ ਖੁਦ ਦੇਖ ਰਹੇ ਹੋ ਕਿ ਹਾਲਤ ਇਹਦੀ ਇਸ ਤਰ੍ਹਾਂ ਦੀ ਹੈ ਕਿ ਕਿਸੇ ਟਾਈਮ ਵੀ ਇਹ ਜਿਹੜੇ ਮਕਾਨ ਨੇ ਉਹ ਡਿੱਗ ਸਕਦੇ ਨੇ, ਕਿਉਂਕਿ ਇੱਧਰੋਂ ਇਹ ਫਰਕ ਗੈਪ ਪੈ ਗਿਆ ਨਾ ਵਿੱਚ, ਇਸ ਕਰਕੇ।
ਇਹ ਮਕਾਨ ਕਿੰਨੀ ਕੁ ਜ਼ਮੀਨ ਵਿੱਚ ਹੈ ਤੇ ਕਿਹਦੀ ਜ਼ਮੀਨ ਹੈ? ਜਦੋਂ ਆਪਾਂ ਘਰ ਬਣਾਉਣੇ ਆ, ਸਾਨੂੰ ਪਤਾ ਹੋਣਾ ਚਾਹੀਦਾ ਕਿ ਕਿਹਦੀ ਜ਼ਮੀਨ ਤੇ ਆਪਾਂ ਬਣਾਉਣਾ।
ਇਹਨਾਂ ਦੀ ਆਪਣੀ ਜ਼ਮੀਨ ਦੇ
ਘਰ ਤੁਹਾਡੇ ਆਪਣੀ ਜ਼ਮੀਨ ਤੇ ਹੈ। ਕਿੰਨੀ ਕੁ ਹੈ?
8 ਕੁ ਮਰਲੇ ਥਾਂ ਹੈ ਜੀ।
ਠੀਕ ਹੈ, ਸੋ ਜ਼ਮੀਨ ਦਾ ਕੋਈ ਪ੍ਰੋਬਲਮ ਨਹੀਂ ਆਉਣਾ ਕਿ ਕਿਹਦੀ ਜ਼ਮੀਨ ਤੇ ਬਣਾਉਣਾ। ਹੁਣ ਤੁਹਾਡੇ ਦੱਸੋ ਕਿੰਨੇ ਬੱਚੇ ਨੇ ਜਿਹੜੇ ਇਸ ਘਰ 'ਚ ਰਹਿੰਦੇ ਨੇ?
ਮੇਰੇ ਦੋ ਬੇਟੇ।
ਉਮਰ ਉਹਨਾਂ ਦੀ?
ਇੱਕ ਦੀ 15 ਸਾਲ ਜੀ ਤੇ ਇੱਕ ਦੀ 14 ਸਾਲ।
15 ਸਾਲ ਦਾ ਕੀ ਕਰਦਾ ਇਸ ਵੇਲੇ?
ਉਹ ਵੈਲਡਿੰਗ ਦਾ ਕੰਮ ਸਿੱਖਦਾ।
ਵੈਲਡਿੰਗ ਦਾ ਕੰਮ ਸਿੱਖਦਾ ਹੈ ਤੇ ਚੱਲ ਰਿਹਾ ਹੈ ਉਹਦੀ ਵੈਲਡਿੰਗ ਦੀ ਟ੍ਰੇਨਿੰਗ?
ਹਾਂਜੀ ਹਾਂਜੀ।
ਤੁਸੀਂ ਫੀਸ ਤਾਰ ਰਹੇ ਹੋਵੋਗੇ ਕਿ?
ਨਹੀਂ, ਉਦਾਂ ਭਾਜੀ ਹੁਣੀ ਕਹਿੰਦੇ ਸਿਖਾਉਂਦੇ ਨਾ ਉਹ ਭਾਜੀ।
ਅੱਛਾ, ਬਹੁਤ ਸੋਹਣੇ ਕੰਮ ਕਰ ਰਹੇ ਨੇ, ਹੱਥ ਨਾਲ ਜਿਹੜਾ ਕੰਮ ਕਰ ਸਕਾਂਗੇ, ਹੈ ਨਾ। ਦੂਸਰਾ ਬੇਟਾ ਜਿਹੜਾ ਪੜ੍ਹ ਰਿਹਾ ਸੀ 9ਵੀਂ ਵਿੱਚ, ਤੁਸੀਂ ਦੱਸ ਰਹੇ ਸੀ, ਉਹ ਕਿਉਂ ਹਟਿਆ?
ਉਹਦੀ ਐਡਮਿਸ਼ਨ ਨਹੀਂ ਤਾਰੀ ਗਈ।
ਐਡਮਿਸ਼ਨ ਨਹੀਂ ਤਾਰੀ ਗਈ। ਸਾਲ ਦਾ ਖਰਚਾ ਮੈਂ ਸੁਣਿਆ ਵੀ 12-13 ਹਜ਼ਾਰ ਹੋ ਜਾਂਦਾ ਹੈ। ਸੋ ਮਤਲਬ ਵੀ ਇੱਕ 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 ਮਹੀਨੇ ਦਾ 1000 ਰੁਪਇਆ ਤੁਸੀਂ ਤਾਰ ਨਹੀਂ ਸਕਦੇ ਸੀ ਆਪਣੇ 6000 ਦੇ ਵਿੱਚ ਜਿਹੜੀ ਕਮਾਈ ਹੈ, ਹੈ ਨਾ, ਖਰਚਿਆਂ ਕਰਕੇ।
ਤੁਸੀਂ ਕੀ ਸੋਚਦੇ ਹੋ, ਉਹਨਾਂ ਦੀ ਪੜ੍ਹਾਈ ਬਹੁਤ ਅਹਿਮ ਹੈ ਨਾ, ਉਹਨਾਂ ਨੂੰ ਪੜ੍ਹਾਈ ਕਰਾਉਣੀ।
ਹਾਂਜੀ ਹਾਂਜੀ, ਪੜ੍ਹਾਈ ਤੇ ਮੈਡਮ ਜੀ ਤੁਹਾਨੂੰ ਪਤਾ ਹੀ ਆ ਵੀ ਬੱਚੇ ਕਿਤੇ ਪੜ੍ਹ ਕੇ ਜ਼ਿੰਦਗੀ ਬਣ ਜੂ।
ਹਾਂ, ਸੋਹਣਾ ਪੜ੍ਹਦਾ ਸੀ?
ਹਾਂਜੀ।
ਸੋਹਣਾ ਪੜ੍ਹਦਾ ਸੀ?
ਹਾਂਜੀ, ਬੜਾ ਵਧੀਆ ਪੜ੍ਹਦਾ।
ਤੇ ਫਿਰ ਤੁਸੀਂ ਪਲੀਜ਼ ਉਹਦੀ ਹਿੰਮਤ ਕਰਨੀ ਹੈ। ਜੇ ਅਸੀਂ ਤੁਹਾਡੀ ਮਦਦ ਕਰਾਂਗੇ ਵੀ ਬੱਚੇ ਦੀ ਪੜ੍ਹਾਈ ਨਹੀਂ ਮਿਟਾਉਣੀ, ਕਿਉਂਕਿ ਅਨਪੜ੍ਹ ਰਹੇਗਾ ਤੇ ਉਹ ਅਗਾਂਹ ਵੀ ਕੀ ਕਰੇਗਾ, ਹੈ ਨਾ?
ਹਾਂਜੀ, ਮੈਂ ਕਿਹਾ। ਹਾਂਜੀ। ਠੀਕ ਹੈ ਮੈਡਮ।
ਮਨ ਤਨ ਥਾਪ ਕੀਆ ਸਭ ਆਪਣਾ। ਮਨ ਤਨ।
ਇਹ ਘਰ ਜਿੱਥੇ ਅਸੀਂ ਖਲੋਤੇ ਹਾਂ, ਇੱਥੇ ਇੱਕ ਬਜ਼ੁਰਗ ਮਾਤਾ ਰਹਿੰਦੇ ਨੇ ਜੋ ਇਹ ਖੇਤਾਂ ਦੇ ਵਿੱਚ ਰਹਿੰਦੇ ਨੇ। ਤੁਸੀਂ ਇਹਨਾਂ ਨੂੰ ਕਹਿ ਸਕਦੇ ਹੋ ਕਿ ਇਹ ਇੱਕ ਬਜ਼ੁਰਗ ਕਿਸਾਨ ਮਾਤਾ ਦਾ ਘਰ ਹੈ ਔਰ ਜੋ ਇਹਨਾਂ ਦੇ ਆਰਥਿਕ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ। ਹੁਣ ਇਹ ਹਾਲਾਤ ਕਿਵੇਂ ਬਣੇ, ਕਿਸ ਤਰ੍ਹਾਂ ਹੜ੍ਹਾਂ ਨੇ ਇਹਨਾਂ ਦੇ ਹਾਲਾਤਾਂ ਨੂੰ ਹੋਰ ਬਦਤਰ ਕੀਤਾ। ਕਹਿੰਦੇ ਨੇ ਕਿ ਵੀ ਜਿਹੜਾ ਹੜ੍ਹਾਂ ਦਾ ਪਾਣੀ ਸੀ ਇਹ ਛੱਤ ਤੱਕ ਆ ਚੁੱਕਾ ਸੀ ਇੱਥੇ, ਔਰ ਅੰਦਰ ਅਸੀਂ ਵੇਖਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਇਹਨਾਂ ਦੇ ਬਿਸਤਰੇ ਵੀ ਨੇ ਉਹਨਾਂ ਨੂੰ ਵੀ ਫੰਗਸ ਲੱਗ ਚੁੱਕੀ ਹੈ। ਪਰ ਇਹ ਬਜ਼ੁਰਗ ਮਾਤਾ ਇੱਥੇ ਰਹਿੰਦੇ ਨੇ। ਹੁਣ ਪੂਰਾ ਇੱਥੇ ਇੱਕ ਸਰਵੇਖਣ ਚੱਲ ਰਿਹਾ ਹੈ ਜੋ ਕਿ ਯੂਨਾਈਟਿਡ ਸਿੱਖਸ ਦੇ ਸੇਵਾਦਾਰ, ਸਿੱਖ ਏਡ ਫਾਊਂਡੇਸ਼ਨ ਦੇ ਸੇਵਾਦਾਰ, SGPC ਦੇ ਸੇਵਾਦਾਰ, ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇ ਜਿਹੜੇ ਸੇਵਾਦਾਰ ਨੇ, ਉਹ ਸਾਰੇ ਮਿਲ ਕੇ ਇੱਥੇ ਕਰ ਰਹੇ ਨੇ ਕਿ ਇਹ ਹਾਲਾਤ ਬਣੇ ਨੇ ਤੇ ਕਿਉਂ ਬਣੇ ਨੇ, ਕੀ ਕਾਰਨ ਹੋਇਆ ਕਿ ਬਜ਼ੁਰਗ ਮਾਤਾ ਨੂੰ ਇਸ ਕੰਡੀਸ਼ਨ ਦੇ ਵਿੱਚ, ਜਿਸ ਨੂੰ ਅਸੀਂ ਕਿਹਾ ਜਾਵੇ ਮਿਜ਼ਰੇਬਲ ਕੰਡੀਸ਼ਨ ਦੇ ਵਿੱਚ ਇੱਥੇ ਰਹਿਣਾ ਪੈ ਰਿਹਾ ਹੈ। ਕੀ ਉਹ ਕਿਰਸਾਨੀ ਹੈ, ਕੀ ਉਹ ਪਰਿਵਾਰਕ ਹਾਲਾਤ ਨੇ ਜਾਂ ਕੁਝ ਹੋਰ ਕਾਰਨ ਨੇ। ਸੋ ਸਾਰਾ ਸਰਵੇਖਣ ਚੱਲ ਰਿਹਾ ਹੈ ਔਰ ਪੂਰੀ ਚੀਜ਼ਾਂ ਰਿਕਾਰਡ ਹੋ ਰਹੀਆਂ ਨੇ ਔਰ ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈ ਉਹ ਇਸ ਸਰਵੇਖਣ ਦੇ ਬਾਅਦ ਨਿਰਧਾਰਤ ਕੀਤੀ ਜਾਏਗੀ।
ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਆਪ।
ਇਹ ਜਿਸ ਉਜਾੜ ਵਿੱਚ ਅਸੀਂ ਤੁਰਦੇ ਪਏ ਹਾਂ, ਮੇਰੇ ਨਾਲ ਮੇਰੇ ਕਿਸਾਨ ਭਰਾ ਨੇ।
ਹਾਂਜੀ ਬਾਬਾ ਜੀ।
ਇਹ ਇੱਕ ਪਿੰਡ ਹੈ ਡੇਰਾ ਬਾਬਾ ਨਾਨਕ ਤਹਿਸੀਲ ਦਾ ਦੂਸਰਾ ਪਿੰਡ ਹੈ ਜਿੱਥੇ ਅਸੀਂ ਆਏ ਹਾਂ। ਤੁਹਾਨੂੰ ਅਸੀਂ ਹਰਿਆਵਲ ਦਿਖਾਈ, ਤੁਹਾਨੂੰ ਹੁਣ ਇਹ ਉਜਾੜ ਵਿਖਾ ਰਹੇ ਹਾਂ। ਇਹ ਉਜਾੜ 2 ਮਹੀਨੇ ਪਹਿਲੇ ਤੱਕ ਇੱਥੇ ਹਰਿਆਵਲ ਸੀ, ਫਸਲਾਂ ਉਗੀਆਂ ਹੋਈਆਂ ਸਨ ਔਰ ਬੜੀ ਖੂਬਸੂਰਤੀ ਨਾਲ ਉਹਨਾਂ ਦੀ ਤਿਆਰੀ ਹੋ ਰਹੀ ਸੀ ਕਿ ਕਦੋਂ ਜਦੋਂ ਕਟਾਈ ਦਾ ਸਮਾਂ ਆਏਗਾ ਤੇ ਉਹ ਕਟਾਈ ਕੀਤੀ ਜਾਏਗੀ, ਕਿਉਂਕਿ ਹਾਰਵੈਸਟ ਦਾ ਸਮਾਂ ਨੇੜੇ ਹੀ ਸੀ।
ਹਾਂਜੀ। ਹਾਂਜੀ ਬਾਬਾ ਜੀ। ਹਾਂਜੀ।
ਤੇ ਅਚਾਨਕ ਹੜ੍ਹ ਆਏ ਔਰ ਹੜ੍ਹਾਂ ਨੇ ਇਹ ਹਾਲ ਕਰ ਦਿੱਤਾ। ਤੁਸੀਂ ਉਹ ਤੁਹਾਨੂੰ ਗ੍ਰੀਨਰੀ ਤੇ ਵਿਖਾ ਦਿੱਤੀ ਸੀ, ਜਿਹੜੀ ਬੜੀ ਮਿਸਲੀਡਿੰਗ ਜਿਹੀ ਗ੍ਰੀਨਰੀ ਸੀ, ਇਹ ਹੁਣ ਅਸਲ ਹੈਗਾ। ਇੱਥੇ ਤੇ ਬਿਲਕੁਲ ਹੀ ਜ਼ਮੀਨ ਜਿਹੜੀ ਹੈ ਉਹ ਉਜਾੜ ਕਰ ਦਿੱਤੀ ਹੜ੍ਹਾਂ ਨੇ।
ਹਾਂਜੀ ਬਾਬਾ ਜੀ।
ਵੀਰ ਜੀ, ਤੁਸੀਂ ਦੱਸੋ ਕਿ ਇੱਥੇ ਜਿਹੜੇ ਹਾਲਾਤ ਸਨ, ਜਿਸ ਤਰ੍ਹਾਂ ਪਹਿਲਾਂ ਕਿਹਾ ਜਾਂਦਾ ਹੈ ਬਿਫੋਰ, ਪਹਿਲਾਂ ਕੀ ਸੀ, ਹੁਣ ਕੀ ਹੈ, ਇਹ ਸੰਗਤਾਂ ਨੂੰ ਦੱਸੋ।
ਬਾਬਾ ਜੀ, ਪਹਿਲੋਂ ਤੇ ਠੀਕ ਹੀ ਸੀ ਜੀ, ਪਹਿਲੋਂ ਫਸਲਾਂ ਸਾਰਿਆਂ ਦੀਆਂ ਠੀਕ ਸੀ ਜੀ।
ਹਾਂਜੀ।
ਆਹ ਸਾਡਾ ਸਾਰਾ ਏਰੀਆ ਇਦਾਂ ਹੀ ਹੈ ਜੀ ਬਾਬਾ ਜੀ, ਸਾਰੇ ਹੀ। ਉਹ ਵੇਖੋ, ਉਹ ਵੀ ਟਰੈਕਟਰ ਚੱਲਣ ਡਿਆ ਜੋ।
ਹਾਂਜੀ।
ਸਾਰਿਆਂ ਲੋਕੀ ਇਦਾਂ ਹੀ ਪੈਲੀਆਂ ਵਿੱਚ ਹੀ ਵਾਹੀ ਜਾਂਦੇ ਜੀ ਝੋਨਾ।
ਅੱਛਾ।
ਹਾਂਜੀ, ਇੱਧਰ ਵੀ ਸਾਰੇ ਸਾਡੇ ਸਾਰੇ ਇਹੋ ਹਾਲ ਹੈ।
ਹਾਂ।
ਹਾਂਜੀ।
ਹੁਣ ਇਹ ਸਾਰਾ ਉਜਾੜ ਹੈ।
ਹਾਂਜੀ, ਸਾਰੇ ਜਾ ਰਹੇ।
ਤੇ ਇਸ ਵਿੱਚ ਮਤਲਬ ਕਿਹਾ ਜਾਵੇ ਕਿ ਇਹ ਸਿਫਰ ਤੇ ਆ ਗਈ ਗੱਲ, ਜ਼ੀਰੋ ਤੇ ਆ ਗਈ।
ਹਾਂਜੀ, ਜ਼ੀਰੋ 'ਤੇ ਆ ਗਈ ਜੀ।
ਇਹ ਅਗਲੀ ਜਿਹੜੀ ਫਸਲ ਹੈ, ਉਸ ਦੀ ਤਿਆਰੀ ਬਾਰੇ ਕੀ ਸਮਝਦੇ ਹੋ, ਕਿੰਨੀ ਕੁ ਹੋ ਸਕਦੀ?
ਅਸੀਂ ਬਾਬਾ ਜੀ ਆਉਂਦੇ ਹਾਂ ਜੀ, ਅਸੀਂ ਆਉਂਦੇ ਹਾਂ ਜੀ, ਸਾਰਿਆਂ ਨੂੰ ਬੀਜ ਅਤੇ ਖਾਦ ਮਿਲਣਾ ਚਾਹੀਦਾ ਜੀ। ਚਲੋ ਜੀ, ਕਿਸੇ ਦੀ ਕਿੱਲਾ ਜੀ, ਕਿਸੇ ਦੀ ਵੱਧ ਹੈ, ਚਲੋ ਬਾਬਾ ਜੀ, ਅਤੇ ਸਾਰਿਆਂ ਦੀ ਚਲੋ ਮਦਦ ਹੋਣੀ ਚਾਹੀਦੀ ਹੈ।
ਬੀਜ ਤੇ ਖਾਦ ਦੀ ਲੋੜ ਹੈ।
ਹਾਂਜੀ।
ਤੇ ਸਰਕਾਰ ਵੱਲੋਂ ਕਹਿੰਦੇ ਨੇ ਕਿ ਉਹ ਕਰਾਣਗੇ ਕੁਝ ਮੁਹੱਈਆ?
ਸਰਕਾਰ ਬਾਬਾ ਜੀ ਇੱਦਾਂ ਹੀ ਹੈ ਜੀ, ਜਿਹੇ ਦੀ ਮਦਦ ਕਰਨੀ ਚਾਹੁੰਦੀ ਜੀ, ਉਹਨਾਂ ਵਿਆਹ ਕਰ ਵੀ ਦੇਣੀ ਹੈ, ਅਤੇ ਜੇ ਨਹੀਂ ਕਰਨੀ ਜੀ, ਉਹਨਾਂ ਦੀ ਮਰਜ਼ੀ ਹੈ ਜੀ। ਗਰੀਬ ਬੰਦੇ ਜੀ ਧੱਕਾ ਦਾ ਕੋਈ ਸਹਿ ਕਰ ਸਕਦੇ।
ਗਰੀਬ ਬੰਦੇ ਨਾਲ ਧੱਕਾ ਹੈ ਜਿਹੜਾ।
ਹਾਂਜੀ।
ਸੋ ਇਹ ਸੱਚਾਈ ਹੈ ਜੀ। ਤੁਸੀਂ ਦੋਵੇਂ ਸਿਚੁਏਸ਼ਨਸ ਵੇਖ ਲਈਆਂ ਨੇ। ਅਸੀਂ ਇੱਥੇ ਆਏ ਹਾਂ ਜੀ United Sikhs UK, Sikh Aid Foundation, Sikh Missionary, Shaheed Sikh Missionary College ਤੇ ਹੋਰ SGPC ਦੇ ਸੇਵਾਦਾਰ ਸਾਡੇ ਨਾਲ ਨੇ। ਪੂਰਾ ਸਰਵੇ ਚੱਲ ਰਿਹਾ ਹੈ ਔਰ ਇੱਕ ਇੱਕ ਚੀਜ਼ ਜਿਹੜੀ ਹੈ ਉਹ ਰਿਕਾਰਡ ਕੀਤੀ ਜਾ ਰਹੀ ਹੈ, ਤਾਂ ਜੋ ਜ਼ਰੂਰਤ ਮੁਤਾਬਕ ਹਰ ਪਿੰਡ ਦੇ ਵਿੱਚ ਜਿੰਨੀ ਸਾਡੀ ਸਮਰੱਥਾ ਹੈ ਔਰ ਜਿੰਨਾ ਸੰਗਤ ਦਾ ਸਹਿਯੋਗ ਹੈ, ਉਸ ਦੇ ਮੁਤਾਬਕ ਹਰ ਪਿੰਡ ਦੇ ਵਿੱਚ ਹਰ ਲੋੜਵੰਦ ਨੂੰ ਉਸ ਦੀ ਲੋੜ ਮੁਤਾਬਕ ਜੋ ਹੈ ਸਹਾਇਤਾ ਦੇ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਮੇਰਾ ਗੁਣ ਆਪ ਗੁਣ ਨਾ ਵਿਚਾਰੋ ਕੋਈ, ਮੇਰਾ ਗੁਣ ਆਪ ਗੁਣ ਨਾ ਵਿਚਾਰੋ ਕੋਈ।
ਨਹੀਂ ਜੀ, ਕੁਝ ਨਹੀਂ ਜੀ।
ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ।